ਮੈਂ ਉਧਰ ਤਹਿਸੀਲ ਗਈ ਸੀ ਤੇ ਬਾਅਦ ਚ ਆ ਕੇ ਦੇਖਿਆ ਤਾਂ ਸਮਾਨ ਸਾਰਾ ਨਿਕਲਿਆ ਹੋਇਆ।
ਸਾਨੂੰ ਮੁਨਸ਼ੀ ਦਾ ਫੋਨ ਆਇਆ ਐਮਐਸਸੀ ਦਾ, ਉਹ ਕਹਿੰਦੇ ਵੀ ਗਊਸ਼ਾਲਾ ਰੋਡ ਤੇ ਕੋਈ ਚੋਰੀ ਹੋਈ ਤੇ ਮੋਬਾਈਲ ਨੰਬਰ ਦਿੱਤਾ।
ਪੂਨਮ ਰਾਜਪਾਲ।
ਕਿੱਥੇ ਰਹਿੰਦੇ ਹੋ ਤੁਸੀਂ?
ਗਊਸ਼ਾਲਾ ਰੋਡ, ਬਾਈ ਨੰਬਰ, ਉੱਨੀ ਨੰਬਰ ਗਲੀ 'ਚ।
ਅੱਜ ਕਿਵੇਂ ਪਤਾ ਲੱਗਿਆ ਤੁਹਾਨੂੰ ਚੋਰੀ ਹੋਈ ਸੀ ਘਰੇ?
ਅੱਜ ਮੈਂ ਉਧਰ ਤਹਿਸੀਲ ਗਈ ਸੀ ਤੇ ਬਾਅਦ ਚ ਆ ਕੇ ਦੇਖਿਆ ਤਾਂ ਸਮਾਨ ਸਾਰਾ ਨਿਕਲਿਆ ਹੋਇਆ।
ਠੀਕ ਹੈ, ਕੀ ਕੁਛ ਨਿਕਲਿਆ ਜੀ?
ਕੈਸ਼ ਵੀ, ਸੋਨੇ ਦੇ ਅੰਗੂਠੀ ਵੀ ਹੈਗੀਆਂ ਸੀ ਦੋ ਤੇ ਕੜੇ ਵੀ ਸੀ, ਸੋਨੇ ਦੇ ਕੜੇ ਵੀ ਪਏ ਸੀ ਤੇ ਕਿੱਟੀ ਸੈੱਟ ਵੀ ਸੀ ਇੱਕ ਤੇ ਦੋ ਮੋਬਾਈਲ ਸੀ ਮੇਰੇ।
ਹੂੰ। ਹੂੰ। ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਪੈਸਿਆਂ 'ਚ ਕਰੀਏ ਗੱਲ?
ਹਾਂ, ਦੋ ਤਿੰਨ ਲੱਖ ਦਾ ਨੁਕਸਾਨ ਹੋ ਗਿਆ।
ਕੋਈ ਸ਼ੱਕ ਸੁਭਾਅ ਕਿਸੇ ਤੇ?
ਸ਼ੱਕ ਤਾਂ ਕਿਸੇ ਤੇ ਵੀ ਨਹੀਂ ਮੈਨੂੰ ਪਤਾ ਚੱਲਦਾ।
ਕਿਵੇਂ ਲੱਗਿਆ, ਮਤਲਬ ਘਰੋਂ ਬਾਹਰ ਲੋਕ ਸੀਗਾ ਤੇ ਦਰਵਾਜ਼ੇ ਬੰਦ ਸੀਗੇ?
ਸਾਰਾ ਸਮਾਨ ਖਿਲਰਿਆ ਹੋਇਆ ਸੀ ਤਾਂ ਮੈਨੂੰ ਪਤਾ ਚੱਲਿਆ ਕਿ ਚੋਰੀ ਹੋਈ ਹੈ।
ਠੀਕ। ਸਰ, ਕੀ ਜਾਣਕਾਰੀ ਮਿਲੀ ਸੀ, ਕਿੰਨਾਂ ਦੇ ਘਰੇ ਚੋਰੀ ਹੋਈ?
ਸਾਨੂੰ ਅਸੀਂ ਇੱਥੇ ਗਸ਼ਤ ਤੇ, ਸਾਨੂੰ ਮੁਨਸ਼ੀ ਦਾ ਫੋਨ ਆਇਆ ਐਮਐਸਸੀ ਦਾ, ਉਹ ਕਹਿੰਦੇ ਵੀ ਗਊਸ਼ਾਲਾ ਰੋਡ ਤੇ ਕੋਈ ਚੋਰੀ ਹੋਈ ਤੇ ਮੋਬਾਈਲ ਨੰਬਰ ਦਿੱਤਾ। ਅਸੀਂ ਇਹਨਾਂ ਨਾਲ ਕਨੈਕਟ ਕਰਕੇ ਇੱਥੇ ਆਏ ਹਾਂ। ਬਾਹਰੋਂ ਮੇਨ ਲੋਕ ਲੱਗਾ ਹੈ, ਅੰਦਰੋਂ ਪਿੱਛੋਂ ਦੀ ਹੋ ਸਕਦਾ ਵੀ ਜਗ੍ਹਾ ਵਿਹਲੀ ਸਾਈਡ ਤੋਂ ਜਿਹੜੀ ਲ- ਰੇਲਵੇ ਲਾਈਨ ਤੋਂ ਉਹ ਵੀ ਉੱਚੀ ਬਹੁਤ ਆ। ਤੇ ਹੁਣ ਜਾਂਚ ਜਾਰੀ ਆ, ਕਰਦੇ ਆ ਤਫਤੀਸ਼ ਵੀ ਕਿੱਥੋਂ ਕੀ ਗੱਲਬਾਤ ਬਣੀ ਆ।
ਕੀ ਦੱਸਿਆ ਇਹਨਾਂ ਨੇ, ਕਿੰਨਾ ਕੁ ਚੋਰੀ ਹੋਇਆ?
ਇਹਨਾਂ ਨੇ ਕਿਹਾ ਵੀ ਦਸ ਹਜ਼ਾਰ ਰੁਪਈਆ ਨਗਦ ਪਿਆ ਸੀ, ਇੱਕ ਸੋਨੇ ਦੀ ਅੰਗੂਠੀ ਤੇ ਇੱਕ ਕੀ ਦੱਸਿਆ, ਇੱਕ ਅੰਗੂਠੀ ਦੱਸੇ ਸੋਨੇ ਦੀ, ਥੋੜ੍ਹਾ ਜਿਹਾ ਸੋਨੇ ਤੇ ਚਾਂਦੀ ਸੀ ਇੱਕ, ਤੇ ਦੋ ਮੋਬਾਈਲ ਨੇ, ਇੱਕ ਤਾਂ ਕਿਸ਼ਤਾਂ ਤੇ ਲਿਆ ਹੋਇਆ ਤੇ ਇੱਕ ਉੱਦਾਂ ਇਹ ਲੈ ਗਿਆ ਕੋਈ।
ਠੀਕ ਠੀਕ ਹੈ। ਠੀਕ ਹੈ।
ਬਾਕੀ ਵੇਹਣੇ ਆ ਕੌਣ ਲੈ ਗਿਆ ਕੌਣ ਨਹੀਂ, ਕਿੱਧਰੋਂ ਪਤਾ ਕਰਦੇ ਪਏ ਆ।
ਠੀਕ।
ਮੈਂ ਉਧਰ ਤਹਿਸੀਲ ਗਈ ਸੀ ਤੇ ਬਾਅਦ ਚ ਆ ਕੇ ਦੇਖਿਆ ਤਾਂ ਸਮਾਨ ਸਾਰਾ ਨਿਕਲਿਆ ਹੋਇਆ।
ਸਾਨੂੰ ਮੁਨਸ਼ੀ ਦਾ ਫੋਨ ਆਇਆ ਐਮਐਸਸੀ ਦਾ, ਉਹ ਕਹਿੰਦੇ ਵੀ ਗਊਸ਼ਾਲਾ ਰੋਡ ਤੇ ਕੋਈ ਚੋਰੀ ਹੋਈ ਤੇ ਮੋਬਾਈਲ ਨੰਬਰ ਦਿੱਤਾ।
ਪੂਨਮ ਰਾਜਪਾਲ।
ਕਿੱਥੇ ਰਹਿੰਦੇ ਹੋ ਤੁਸੀਂ?
ਗਊਸ਼ਾਲਾ ਰੋਡ, ਬਾਈ ਨੰਬਰ, ਉੱਨੀ ਨੰਬਰ ਗਲੀ 'ਚ।
ਅੱਜ ਕਿਵੇਂ ਪਤਾ ਲੱਗਿਆ ਤੁਹਾਨੂੰ ਚੋਰੀ ਹੋਈ ਸੀ ਘਰੇ?
ਅੱਜ ਮੈਂ ਉਧਰ ਤਹਿਸੀਲ ਗਈ ਸੀ ਤੇ ਬਾਅਦ ਚ ਆ ਕੇ ਦੇਖਿਆ ਤਾਂ ਸਮਾਨ ਸਾਰਾ ਨਿਕਲਿਆ ਹੋਇਆ।
ਠੀਕ ਹੈ, ਕੀ ਕੁਛ ਨਿਕਲਿਆ ਜੀ?
ਕੈਸ਼ ਵੀ, ਸੋਨੇ ਦੇ ਅੰਗੂਠੀ ਵੀ ਹੈਗੀਆਂ ਸੀ ਦੋ ਤੇ ਕੜੇ ਵੀ ਸੀ, ਸੋਨੇ ਦੇ ਕੜੇ ਵੀ ਪਏ ਸੀ ਤੇ ਕਿੱਟੀ ਸੈੱਟ ਵੀ ਸੀ ਇੱਕ ਤੇ ਦੋ ਮੋਬਾਈਲ ਸੀ ਮੇਰੇ।
ਹੂੰ। ਹੂੰ। ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਪੈਸਿਆਂ 'ਚ ਕਰੀਏ ਗੱਲ?
ਹਾਂ, ਦੋ ਤਿੰਨ ਲੱਖ ਦਾ ਨੁਕਸਾਨ ਹੋ ਗਿਆ।
ਕੋਈ ਸ਼ੱਕ ਸੁਭਾਅ ਕਿਸੇ ਤੇ?
ਸ਼ੱਕ ਤਾਂ ਕਿਸੇ ਤੇ ਵੀ ਨਹੀਂ ਮੈਨੂੰ ਪਤਾ ਚੱਲਦਾ।
ਕਿਵੇਂ ਲੱਗਿਆ, ਮਤਲਬ ਘਰੋਂ ਬਾਹਰ ਲੋਕ ਸੀਗਾ ਤੇ ਦਰਵਾਜ਼ੇ ਬੰਦ ਸੀਗੇ?
ਸਾਰਾ ਸਮਾਨ ਖਿਲਰਿਆ ਹੋਇਆ ਸੀ ਤਾਂ ਮੈਨੂੰ ਪਤਾ ਚੱਲਿਆ ਕਿ ਚੋਰੀ ਹੋਈ ਹੈ।
ਠੀਕ।
ਸਰ, ਕੀ ਜਾਣਕਾਰੀ ਮਿਲੀ ਸੀ, ਕਿੰਨਾਂ ਦੇ ਘਰੇ ਚੋਰੀ ਹੋਈ?
ਸਾਨੂੰ ਅਸੀਂ ਇੱਥੇ ਗਸ਼ਤ ਤੇ, ਸਾਨੂੰ ਮੁਨਸ਼ੀ ਦਾ ਫੋਨ ਆਇਆ ਐਮਐਸਸੀ ਦਾ, ਉਹ ਕਹਿੰਦੇ ਵੀ ਗਊਸ਼ਾਲਾ ਰੋਡ ਤੇ ਕੋਈ ਚੋਰੀ ਹੋਈ ਤੇ ਮੋਬਾਈਲ ਨੰਬਰ ਦਿੱਤਾ। ਅਸੀਂ ਇਹਨਾਂ ਨਾਲ ਕਨੈਕਟ ਕਰਕੇ ਇੱਥੇ ਆਏ ਹਾਂ। ਬਾਹਰੋਂ ਮੇਨ ਲੋਕ ਲੱਗਾ ਹੈ, ਅੰਦਰੋਂ ਪਿੱਛੋਂ ਦੀ ਹੋ ਸਕਦਾ ਵੀ ਜਗ੍ਹਾ ਵਿਹਲੀ, ਸਾਈਡ ਤੋਂ ਜਿਹੜੀ ਲ- ਰੇਲਵੇ ਲਾਈਨ ਤੋਂ ਉਹ ਵੀ ਉੱਚੀ ਬਹੁਤ ਆ। ਤੇ ਹੁਣ ਜਾਂਚ ਜਾਰੀ ਆ, ਕਰਦੇ ਹਾਂ ਤਫਤੀਸ਼ ਵੀ ਕਿੱਥੋਂ ਕੀ ਗੱਲਬਾਤ ਬਣੀ ਆ।
ਕੀ ਦੱਸਿਆ ਇਹਨਾਂ ਨੇ, ਕਿੰਨਾ ਕੁ ਚੋਰੀ ਹੋਇਆ?
ਇਹਨਾਂ ਨੇ ਕਿਹਾ ਵੀ ਦਸ ਹਜ਼ਾਰ ਰੁਪਈਆ ਨਗਦ ਪਿਆ ਸੀ, ਇੱਕ ਸੋਨੇ ਦੀ ਅੰਗੂਠੀ ਤੇ ਇੱਕ ਕੀ ਦੱਸਿਆ,
ਸੋਨੇ ਦਾ ਅੰਗੂਠਾ ਬਸ ਆਹੀ।
ਇੱਕ ਅੰਗੂਠੀ ਦੱਸੇ ਸੋਨੇ ਦੀ, ਥੋੜ੍ਹਾ ਜਿਹਾ ਸੋਨੇ ਤੇ ਚਾਂਦੀ ਸੀ ਇੱਕ, ਤੇ ਦੋ ਮੋਬਾਈਲ ਨੇ, ਇੱਕ ਤਾਂ ਕਿਸ਼ਤਾਂ ਤੇ ਲਿਆ ਹੋਇਆ ਤੇ ਇੱਕ ਉੱਦਾਂ ਇਹ ਲੈ ਗਿਆ ਕੋਈ।
ਦੋ ਮੋਬਾਈਲ
ਠੀਕ ਹੈ।
ਬਾਕੀ ਵੇਹਣੇ ਆ ਕੌਣ ਲੈ ਗਿਆ ਕੌਣ ਨਹੀਂ, ਕਿੱਧਰੋਂ ਪਤਾ ਕਰਦੇ ਪਏ ਆ।
ਠੀਕ।
ਮੈਂ ਉਧਰ ਤਹਿਸੀਲ ਗਈ ਸੀ ਤੇ ਬਾਅਦ ਚ ਆ ਕੇ ਦੇਖਿਆ ਤਾਂ ਸਮਾਨ ਸਾਰਾ ਨਿਕਲਿਆ ਹੋਇਆ।
ਸਾਨੂੰ ਮੁਨਸ਼ੀ ਦਾ ਫੋਨ ਆਇਆ ਐਮਐਸਸੀ ਦਾ, ਉਹ ਕਹਿੰਦੇ ਵੀ ਗਊਸ਼ਾਲਾ ਰੋਡ ਤੇ ਕੋਈ ਚੋਰੀ ਹੋਈ ਤੇ ਮੋਬਾਈਲ ਨੰਬਰ ਦਿੱਤਾ।
ਪੂਨਮ ਰਾਜਪਾਲ।
ਕਿੱਥੇ ਰਹਿੰਦੇ ਹੋ ਤੁਸੀਂ?
ਗਊਸ਼ਾਲਾ ਰੋਡ, ਬਾਈ ਨੰਬਰ, ਉੱਨੀ ਨੰਬਰ ਗਲੀ 'ਚ।
ਅੱਜ ਕਿਵੇਂ ਪਤਾ ਲੱਗਿਆ ਤੁਹਾਨੂੰ ਚੋਰੀ ਹੋਈ ਸੀ ਘਰੇ?
ਅੱਜ ਮੈਂ ਉਧਰ ਤਹਿਸੀਲ ਗਈ ਸੀ ਤੇ ਬਾਅਦ ਚ ਆ ਕੇ ਦੇਖਿਆ ਤਾਂ ਸਮਾਨ ਸਾਰਾ ਨਿਕਲਿਆ ਹੋਇਆ।
ਠੀਕ ਹੈ, ਕੀ ਕੁਛ ਨਿਕਲਿਆ ਜੀ?
ਕੈਸ਼ ਵੀ, ਸੋਨੇ ਦੇ ਅੰਗੂਠੀ ਵੀ ਹੈਗੀਆਂ ਸੀ ਦੋ, ਤੇ ਕੜੇ ਵੀ ਸੀ, ਸੋਨੇ ਦੇ ਕੜੇ ਵੀ ਪਏ ਸੀ ਤੇ ਕਿੱਟੀ ਸੈੱਟ ਵੀ ਸੀ ਇੱਕ, ਤੇ ਦੋ ਮੋਬਾਈਲ ਸੀ ਮੇਰੇ।
ਹੂੰ। ਹੂੰ। ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਪੈਸਿਆਂ 'ਚ ਕਰੀਏ ਗੱਲ?
ਹਾਂ, ਦੋ ਤਿੰਨ ਲੱਖ ਦਾ ਨੁਕਸਾਨ ਹੋ ਗਿਆ।
ਕੋਈ ਸ਼ੱਕ ਸੁਭਾਅ ਕਿਸੇ ਤੇ?
ਸ਼ੱਕ ਤਾਂ ਕਿਸੇ ਤੇ ਵੀ ਨਹੀਂ ਮੈਨੂੰ ਪਤਾ ਚੱਲਦਾ।
ਕਿਵੇਂ ਲੱਗਿਆ, ਮਤਲਬ ਘਰੋਂ ਬਾਹਰ ਲੋਕ ਸੀਗਾ ਤੇ ਦਰਵਾਜ਼ੇ ਬੰਦ ਸੀਗੇ?
ਸਾਰਾ ਸਮਾਨ ਖਿਲਰਿਆ ਹੋਇਆ ਸੀ ਤਾਂ ਮੈਨੂੰ ਪਤਾ ਚੱਲਿਆ ਕਿ ਚੋਰੀ ਹੋਈ ਹੈ।
ਠੀਕ। ਸਰ, ਕੀ ਜਾਣਕਾਰੀ ਮਿਲੀ ਸੀ, ਕਿੰਨਾਂ ਦੇ ਘਰੇ ਚੋਰੀ ਹੋਈ?
ਸਾਨੂੰ ਅਸੀਂ ਇੱਥੇ ਗਸ਼ਤ ਤੇ, ਸਾਨੂੰ ਮੁਨਸ਼ੀ ਦਾ ਫੋਨ ਆਇਆ ਐਮਐਸਸੀ ਦਾ, ਉਹ ਕਹਿੰਦੇ ਵੀ ਗਊਸ਼ਾਲਾ ਰੋਡ ਤੇ ਕੋਈ ਚੋਰੀ ਹੋਈ ਤੇ ਮੋਬਾਈਲ ਨੰਬਰ ਦਿੱਤਾ। ਅਸੀਂ ਇਹਨਾਂ ਨਾਲ ਕਨੈਕਟ ਕਰਕੇ ਇੱਥੇ ਆਏ ਹਾਂ। ਬਾਹਰੋਂ ਮੇਨ ਲੋਕ ਲੱਗਾ ਹੈ, ਅੰਦਰੋਂ ਪਿੱਛੋਂ ਦੀ ਹੋ ਸਕਦਾ ਵੀ ਜਗ੍ਹਾ ਵਿਹਲੀ, ਸਾਈਡ ਤੋਂ ਜਿਹੜੀ ਲ- ਰੇਲਵੇ ਲਾਈਨ ਤੋਂ ਉਹ ਵੀ ਉੱਚੀ ਬਹੁਤ ਆ। ਤੇ ਹੁਣ ਜਾਂਚ ਜਾਰੀ ਆ, ਕਰਦੇ ਹਾਂ ਤਫਤੀਸ਼ ਵੀ ਕਿੱਥੋਂ ਕੀ ਗੱਲਬਾਤ ਬਣੀ ਆ।
ਕੀ ਦੱਸਿਆ ਇਹਨਾਂ ਨੇ, ਕਿੰਨਾ ਕੁ ਚੋਰੀ ਹੋਇਆ?
ਇਹਨਾਂ ਨੇ ਕਿਹਾ ਵੀ ਦਸ ਹਜ਼ਾਰ ਰੁਪਈਆ ਨਗਦ ਪਿਆ ਸੀ, ਇੱਕ ਸੋਨੇ ਦੀ ਅੰਗੂਠੀ ਤੇ ਇੱਕ ਕੀ ਦੱਸਿਆ,
ਸੋਨੇ ਦਾ ਅੰਗੂਠਾ ਬਸ ਆਹੀ।
ਇੱਕ ਅੰਗੂਠੀ ਦੱਸੇ ਸੋਨੇ ਦੀ, ਥੋੜ੍ਹਾ ਜਿਹਾ ਸੋਨੇ ਤੇ ਚਾਂਦੀ ਸੀ ਇੱਕ, ਤੇ ਦੋ ਮੋਬਾਈਲ ਨੇ, ਇੱਕ ਤਾਂ ਕਿਸ਼ਤਾਂ ਤੇ ਲਿਆ ਹੋਇਆ ਤੇ ਇੱਕ ਉੱਦਾਂ ਇਹ ਲੈ ਗਿਆ ਕੋਈ।
ਦੋ ਮੋਬਾਈਲ।
ਠੀਕ ਹੈ।
ਬਾਕੀ ਵੇਹਣੇ ਆ ਕੌਣ ਲੈ ਗਿਆ ਕੌਣ ਨਹੀਂ, ਕਿੱਧਰੋਂ ਪਤਾ ਕਰਦੇ ਪਏ ਆ।
ਠੀਕ।